ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਤੇ ਭਾਈ ਦਯਾਲਾ ਜੀ ਤੇ ਭਾਈ ਜੈਤਾ ਜੀ ਤੇ ਜੋ ਵੀ ਸਮੂਹ ਸ਼ਹੀਦਾਂ ਦੇ ਯਾਦ ਵਿੱਚ ਅੱਜ ਉਹ ਨਗਰ ਕੀਰਤਨ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਜਾ ਰਿਹਾ, ਇਸ ਦੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਤੇ ਨਗਰ ਕੀਰਤਨ ਨੂੰ ਕੋਟ ਸ਼ਮੀਰ ਦੀ ਨਗਰ ਪੰਚਾਇਤ ਵੱਲੋਂ ਜੀ ਆਇਆਂ ਆਖਦੇ ਹਾਂ। ਇਹ ਜੋ ਸਾਡੇ ਬੱਚੇ ਆ, ਆਉਣ ਵਾਲੀ ਪੀੜ੍ਹੀ ਆ, ਸਾਡੇ ਆਉਣ ਵਾਲਾ ਭਵਿੱਖ ਆ, ਇਹਨੂੰ ਇਸ ਤੋਂ ਸੇਧ ਮਿਲੂਗੀ ਤੇ ਸਿੱਖੀ ਦੇ ਲੜ ਲੱਗਣਗੇ ਸਾਡੇ ਜਿਹੜੇ ਬੱਚੇ ਆ।
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ।
ਤੇਰੇ ਚਰਨਾਂ ਦਾ ਮੈਨੂੰ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ ਮੈਨੂੰ, ਤੇਰੇ ਚਰਨਾਂ ਦਾ।
ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ
ਨਿਹਾਲ।
ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ।
ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ।
ਨਾਨਕ ਗਰੀਬ ਕਿਆ ਕਰੇ ਵਿਚਾਰਾ। ਨਾਨਕ ਗਰੀਬ ਕਿਆ ਕਰੇ।
ਸਤਨਾਮ, ਸਤਨਾਮ, ਸਤਨਾਮ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਬਠਿੰਡਾ ਨਗਰ ਦੀ ਸੰਗਤ ਦੇ ਵੱਲੋਂ ਭਾਈ ਜੋ ਨਗਰ ਕੀਰਤਨ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਸਜਾਇਆ ਗਿਆ ਹੈ। ਸੋ ਸਮੁੱਚੀ ਬਠਿੰਡਾ ਦੀ ਸੰਗਤ ਭਾਈ ਨਗਰ ਕੀਰਤਨ ਦੇ ਨਾਲ ਨਾਲ ਚੱਲ ਰਹੀ ਸਮੂਹ ਸਾਧ ਸੰਗਤ ਨੂੰ ਜੀ ਆਇਆਂ ਆਖਦੀ ਹੈ ਔਰ ਆਪ ਜੀ ਦਾ ਕਦਮ ਕਦਮ ਸਾਡੇ ਸਿਰ ਦੇ ਉੱਪਰ। ਸੋ ਅਸੀਂ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ ਕਿ ਆਪ ਜੀ ਨੇ ਦਰਸ਼ਨ ਦਿਦਾਰੇ ਦਿੱਤੇ ਔਰ ਚੱਲ ਕੇ ਤੁਸੀਂ ਆਏ। ਸਾਰੀਆਂ ਸੰਗਤਾਂ ਦਾ ਭਾਈ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਪ੍ਰੇਮ ਸਤਿਕਾਰ ਦੇ ਨਾਲ ਸਤਿਗੁਰਾਂ ਨੂੰ ਨਮਸਕਾਰ ਕਰਨੀ ਹੈ ਔਰ ਨਾਲ ਚੱਲ ਰਹੀ ਸਾਰੀ ਸੰਗਤ ਦੀ ਭਾਈ ਆਪਾਂ ਪ੍ਰਸ਼ਾਦਿਆਂ ਦੇ ਨਾਲ ਸੇਵਾ ਕਰਨੀ ਹੈ। ਪੰਜ ਪਿਆਰੇ ਸਾਹਿਬਾਨ।
ਲਓ ਜੀ ਪ੍ਰਸ਼ਾਦ।
ਸੋ ਬੇਨਤੀ ਹੈ, ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ, ਸੋ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ
ਠੀਕ ਹੈ, ਹਾਂ ਹਾਂ, ਬਾਏ ਬਾਏ।
ਮੱਥਾ ਟੇਕ ਕੇ ਦੇਗ ਲਈ ਚਲੋ ਨਾਲ ਦੀ ਨਾਲ।
ਚਿੱਟੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਲਵੰਡੀ ਸਾਬੋ ਤੋਂ ਚੱਲ ਕੇ ਸ੍ਰੀ ਅਨੰਦਪੁਰ ਸਾਹਿਬ ਚਾਲੇ ਪਾ ਰਿਹਾ ਜੀ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਸੰਗਤ ਨੇ, ਬਹੁਤ ਵਧੀਆ ਉਪਰਾਲਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਗੁਰਪ੍ਰੀਤ ਸਿੰਘ ਜੀ ਮਾਨ। ਮੈਂ ਅੱਜ ਬਾਬਾ ਜੀ ਆਪਣੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਉਹਨਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਮਨਾ ਰਹੀ ਹੈ ਤੇ ਮੈਂ ਪੰਜਾਬ ਸਰਕਾਰ ਦਾ, ਖੁੱਡੀਆਂ ਸਾਹਿਬ ਜੀ ਦਾ ਔਰ ਮੁੱਖ ਮੰਤਰੀ ਪੰਜਾਬ ਜੀ ਸਰਦਾਰ bhagwant mann ਜੀ ਦਾ, ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਨੂੰ ਮਾਣ ਬਖਸ਼ਿਆ ਤੇ ਅੱਗੇ ਵੀ ਮਾਣ ਬਖਸ਼ਦੇ ਰਹਿਣਗੇ। ਤੇ ਅੱਜ ਬਹੁਤ ਖੁਸ਼ੀ ਦੀ ਗੱਲ ਆ, ਬਠਿੰਡੇ ਸ਼ਹਿਰ ਦੇ ਵਿੱਚ ਦੀ ਵੀ 350 ਸਾਲਾ ਨਗਰ ਕੀਰਤਨ ਜਾ ਰਿਹਾ, ਜੋ ਕਿ ਸ਼੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਹੋਇਆ ਸੀ ਤੇ ਅਸੀਂ ਪੰਜਾਬ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਲਵਿੰਦਰ ਸਿੰਘ ਬਠਿੰਡਾ ਦਾ ਰਹਿਣ ਵਾਲਾ ਹਾਂ। ਅੱਜ ਬਹੁਤ ਹੀ ਖੁਸ਼ੀ ਹੋਈ ਹੈ, ਗੁਰੂ ਸਾਹਿਬ ਦਾ 350 ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਬਹੁਤ ਹੀ ਪੰਜਾਬ ਸਰਕਾਰ ਦਾ ਸ਼ਲਾਘਾਯੋਗ ਕਦਮ ਹੈ, ਜੋ ਕਿ ਆਪਣੇ ਵਿਰਸੇ ਨੂੰ ਅਗਾਂਹ ਵਧੂ ਸੋਚ ਨਾਲ ਅੱਗੇ ਲੈ ਕੇ ਜਾ ਰਹੇ ਹਨ। ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਉਣ ਵਾਲੇ ਸਮੇਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਆਪਣੇ ਗੁਰੂ ਸਾਹਿਬਾਨਾਂ ਨੇ ਕਿੰਨੀਆਂ ਸ਼ਹਾਦਤਾਂ ਦਿੱਤੀਆਂ ਹਨ ਅਤੇ ਕੀ ਕੀ ਆਪਣਾ ਵਿਰਾਸਤ ਹੈ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਆਪਣੀ ਨਵੀਂ ਪੀੜ੍ਹੀ ਹੈ, ਨਵੀਂ ਜਨਰੇਸ਼ਨ ਹੈ, ਉਹਨਾਂ ਨੂੰ ਇਸ ਚੀਜ਼ ਦਾ ਜਾਗਰੂਕ ਕਰਨ ਲਈ ਇੱਕ ਬਹੁਤ ਹੀ ਵੱਡਾ ਯੋਗਦਾਨ ਹੈ ਪੰਜਾਬ ਸਰਕਾਰ ਦਾ। ਸੋ ਮੈਂ ਇੰਨਾ ਕਹਿੰਦਾ ਹੋਇਆ ਧੰਨਵਾਦ ਕਰਦਾ ਹਾਂ ਪੰਜਾਬ ਸਰਕਾਰ ਦਾ। ਧੰਨਵਾਦ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ। ਤਲਵੰਡੀ ਸਾਬੋ ਤੋਂ ਜਥਾ ਚੱਲਿਆ ਜੀ ਅਨੰਦਪੁਰ ਸਾਹਿਬ ਨੂੰ, ਨੌਵੇਂ ਪਾਤਸ਼ਾਹ ਤੇਗ ਬਹਾਦਰ ਦੀ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਸ ਪੰਜਾਬ ਸਰਕਾਰ ਦਾ।
ਸ੍ਰੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਅੱਜ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜੇ ਤੇ ਸ੍ਰੀ ਦਮਦਮਾ ਸਾਹਿਬ ਤੋਂ ਅਨੰਦਪੁਰ ਸਾਹਿਬ ਜਾ ਰਹੇ ਹਾਂ। ਇਹਦੇ ਵਿੱਚ ਜੋ ਪੰਜਾਬ ਸਰਕਾਰ ਨੇ ਸਾਨੂੰ ਮਤਲਬ ਬੱਸਾਂ ਦੇ ਸਹੂਲਤ, ਹੋਰ ਸਾਰੇ ਪ੍ਰਬੰਧ ਕੀਤੇ, ਬਹੁਤ ਵਧੀਆ ਕੀਤੇ ਨੇ। ਵਧੀਆ ਇੱਕ ਕਦਮ ਹੈ। ਇਹਦੇ ਨਾਲ ਲੋਕਾਂ ਨੂੰ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਵੀ ਨਵੀਂ ਨੂੰ ਪਤਾ ਲੱਗਦਾ, ਜਾਣਕਾਰੀ ਹਾਸਲ ਹੁੰਦੀ ਹੈ। ਜੇ ਆਪਾਂ ਬਾਹਰ ਅੰਦਰ ਜਾਵਾਂਗੇ, ਇਸ ਤਰ੍ਹਾਂ ਦੇ ਉਪਰਾਲੇ ਹੋਣਗੇ ਤਾਂ।
ਅਤੇ ਇਸ ਕਰਕੇ ਸਰਕਾਰ ਦਾ ਬਹੁਤ ਧੰਨਵਾਦ ਆ ਵੀ ਇਹ ਕਦਮ ਜਾਂ ਉਪਰਾਲੇ ਕਰਨੇ ਚਾਹੀਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ। ਸਾਬੋ ਕੀ ਤਲਵੰਡੀ ਤੋਂ, ਦਮਦਮਾ ਸਾਹਿਬ ਤੋਂ ਨਗਰ ਕੀਰਤਨ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਜਾਵਾਂਗੇ। ਗੁਰੂ ਤੇਗ ਬਹਾਦਰ ਜੀ ਦੇ ਮਤਲਬ ਵੀ ਸ਼ਹੀਦੀ ਦਿਹਾੜੇ ਨੂੰ ਰੱਖਦੇ ਹੋਏ ਬਹੁਤ ਪੰਜਾਬ ਸਰਕਾਰ ਨੇ ਸਾਡੀ ਯਾਤਰਾ ਕਰਵਾਈ। ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਬਹੁਤ ਧੰਨਵਾਦੀ ਹਾਂ ਜੀ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਸਿੱਖ ਧਰਮ ਨੂੰ ਉੱਚਾ ਚੁੱਕਦੇ ਹੋਏ 350 ਸਾਲਾ ਸ਼ਹੀਦੀ ਦਿਵਸ ਮਨਾ ਰਹੀ ਹੈ ਸਰਕਾਰ। ਉਹਨਾਂ ਨੇ ਪੰਜਾਬ ਦੇ ਸਿੱਖ ਲੋਕਾਂ ਲਈ, ਸਿੱਖ ਕੈਟਾਗਰੀ ਲਈ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ। ਇਹ ਵਧੀਆ ਬੱਸਾਂ ਮੁਹੱਈਆ ਕਰਾਈਆਂ ਨੇ, ਖਾਣ ਪੀਣ ਦਾ ਪ੍ਰਬੰਧ, ਰਹਿਣ ਦਾ ਪ੍ਰਬੰਧ ਬਹੁਤ ਵਧੀਆ ਜੀ, ਜਿਹੜਾ ਇਹਨਾਂ ਨੇ ਪੰਜਾਬ ਸਰਕਾਰ ਨੇ ਕੀਤਾ। ਐਦਾਂ ਦਾ ਹਰੇਕ ਸਰਕਾਰ ਨੂੰ ਜੋ ਆਉਂਦੀ ਆ, ਹਰੇਕ ਸਰਕਾਰ ਨੂੰ ਕਰਨਾ ਚਾਹੀਦਾ, ਹਰੇਕ ਧਰਮ ਨਾਲ ਜੁੜੇ ਰਹਿਣ ਉਹ ਲੋਕ। ਧੰਨਵਾਦ ਜੀ ਪੰਜਾਬ ਸਰਕਾਰ ਦਾ।
ਨਗਰ ਕੀਰਤਨ ਮਾਨਸਾ ਤੋਂ ਚੱਲ ਕੇ ਤਲਵੰਡੀ ਸਾਬੋ ਬੱਸਾਂ ਆਈਆਂ ਨੇ। ਨਗਰ ਕੀਰਤਨ ਉੱਥੋਂ ਚੱਲ ਕੇ ਅਨੰਦਪੁਰ ਸਾਹਿਬ ਗਿਆ। ਇਹ ਬਹੁਤ ਵਧੀਆ ਉਪਰਾਲਾ ਹੈ। ਬਹੁਤ ਬਹੁਤ ਹੀ ਜਿੰਨਾ ਵੀ ਅਸੀਂ ਕਹਿ ਸਕਦੇ ਹਾਂ, ਸਾਨੂੰ ਬਹੁਤ ਵਧੀਆ ਬੱਸਾਂ ਮਿਲੀਆਂ ਨੇ। ਰਹਿਣ ਸਹਿਣ ਵਾਸਤੇ ਵਧੀਆ ਹੈ। ਜਦੋਂ ਉੱਥੇ ਜਾਵਾਂਗੇ, ਉੱਥੇ ਵੀ ਰਹਿਣ ਵਾਸਤੇ ਵਧੀਆ ਜੀ। ਤੇ ਬਾਕੀ ਜਿਹੜਾ ਪੰਜਾਬ ਸਰਕਾਰ ਨੇ ਇਹ ਕੀਤਾ ਹੈ, ਬਹੁਤ ਵਧੀਆ ਕੰਮ ਕੀਤਾ ਜੀ, ਬਹੁਤ ਸ਼ਲਾਘਾਯੋਗ ਹੈ, ਸੋਹਣਾ ਕੰਮ ਹੈ ਜੀ। ਇਹ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਹੁਤ ਸ਼ਲਾਘਾਯੋਗ ਕੰਮ ਹੈ ਜੀ। ਪਤਾ ਲੱਗਦਾ ਜੀ ਵੀ ਆਉਣ ਵਾਲੀ ਪੀੜ੍ਹੀ ਨੂੰ ਵੀ ਆਹ ਅਸੀਂ ਇੱਧਰ ਜਾਣਾ ਹੈ, ਇੱਧਰ ਜਾਣਾ ਹੈ। ਸਾਡੇ ਗੁਰੂਆਂ ਦੀ ਧਰਤੀ ਹੈ, ਗੁਰੂ ਸਾਹਿਬ ਦੀ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕਰਿਆ ਜੀ। ਇਹ ਇੰਨੀਆਂ ਸੰਗਤਾਂ ਨੂੰ ਲਿਜਾਣਾ, ਭਲਾ ਕਰਨਾ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ ਹੈ। ਜਿਹਦੇ ਨੀਤ ਸਾਫ਼ ਹੁੰਦੀ ਆ, ਉਹੀ ਇਹੋ ਜਿਹੇ ਕੰਮ ਕਰਦਾ। ਕਿਉਂ ਜੀ, ਜਿਹਦੇ ਮਨ 'ਚ ਮੈਲ ਆ, ਉਹ ਤਾਂ ਮਾੜੇ ਕੰਮ ਹੀ ਕਰੂਗਾ। ਧੰਨਵਾਦ ਆ ਜੀ ਪੰਜਾਬ ਸਰਕਾਰ ਦਾ, ਬਹੁਤ ਵਧੀਆ। bhagwant mann ਸਾਹਿਬ ਦੇ ਬੱਲੇ ਬੱਲੇ ਜਾਈਏ, ਇੰਨੇ ਚੰਗੇ ਬੰਦੇ ਨੇ, ਇਹ ਤਾਂ ਬਾਰ-ਬਾਰ ਆਉਣਾ ਇਹ ਜੇ ਤਾਂ।
ਘਰਾਂ ਦੇ ਵਿੱਚ ਬੱਚੇ ਨੌਕਰੀਆਂ ਦੇ ਭੇਜੇ ਇਹਨਾਂ ਨੇ, ਦੇਖੋ ਕਿੰਨੇ ਭੇਜੇ ਨੇ, ਪੈਸਾ ਨਹੀਂ ਕਿਸੇ ਦਾ ਲੱਗਿਆ। ਜਿਹੜਾ ਬੱਚਾ ਸਹੀ ਆ ਉਹ ਲੱਗੂਗਾ, ਸੱਚਾਈ ਤੇ ਚੱਲਣਗੇ, ਆਉਣਗੇ ਜੀ ਬਹੁਤ ਵਧੀਆ। ਹੋਰ ਜਿਹੜੇ ਗੁਰੂ ਦੇ ਬੱਚੇ ਆਪਣੇ ਬੱਚੇ ਨੇ ਗੁਰੂਆਂ ਦੇ, ਇਹ ਸਾਰਾ ਕੁਝ ਇਹਨਾਂ ਨੂੰ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂਗਾ। ਇਹ ਬਹੁਤ ਵਧੀਆ ਉਪਰਾਲਾ ਗਾ। ਤਲਵੰਡੀ ਸਾਬੋ ਤੋਂ ਚੱਲਿਆ ਆਨੰਦਪੁਰ ਲਿਆਣਾ ਜੀ ਜਿਹੜਾ ਬੱਚਿਆਂ ਨੂੰ, ਸਾਨੂੰ ਆਪ ਨੂੰ ਵਿੱਚ ਬੁੜੇ ਬਾਪੂ ਵਰਗੇ ਬਹੁਤ ਜ਼ਿਆਦਾ ਬੰਦੇ ਨੇ ਵਧੀਆ ਜਿਹੜੇ ਜਾ ਨਹੀਂ ਸਕਦੇ, ਪੈਸਾ ਨਹੀਂ ਹੁੰਦਾ ਕੋਲੇ, ਇਹਨਾਂ ਦੇ ਹੁਣ ਲਿਆਇਆ ਜਾਂਦਾ ਜੀ। ਭਲਾ ਹੋਊ ਇਹਨਾਂ ਦਾ, ਅਸੀਸਾਂ ਦੇਣਗੇ। ਜਿਹਨੇ ਕਿਤੇ ਵਿਚਾਰਿਆਂ ਨੇ ਦੇਖੇ ਨਹੀਂ ਆਨੰਦਪੁਰ ਦਾ ਮੂੰਹ, ਉਹ ਅੱਜ ਦੇਖ ਲੈਣਗੇ। ਪੰਜਾਬ ਸਰਕਾਰ ਦਾ ਧੰਨਵਾਦ ਜੀ ਬਹੁਤ ਜ਼ਿਆਦਾ, bhagwant mann ਦਾ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪੰਜਾਬ ਸਰਕਾਰ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ ਜੀ ਸੰਗਤ ਨੂੰ ਜੋੜਨ ਦਾ, ਬੱਸਾਂ ਭੇਜੀਆਂ ਜੀ ਸਾਨੂੰ ਤਲਵੰਡੀ ਸਾਬੋ ਤੋਂ ਲੈ ਕੇ ਅੱਗੇ ਅਸੀਂ ਮਸਤੂਆਣਾ ਸਾਹਿਬ ਤੋਂ ਲੈ ਕੇ ਫਿਰ ਅਨੰਦਪੁਰ ਸਾਹਿਬ ਜਾਵਾਂਗੇ ਜੀ, ਉੱਥੋਂ ਦਰਸ਼ਨ ਮੇਲਾ ਕਰਕੇ ਫਿਰ ਸੰਗਤ ਵਾਪਸ ਆਏਗੀ ਜੀ। ਇਹ ਜੋ ਪੰਜਾਬ ਸਰਕਾਰ ਨੇ ਜੋ ਸਾਨੂੰ ਸੰਗਤ ਨੂੰ ਇਸ ਰੂਪ ਦੇ ਵਿੱਚ ਸੰਗਤਾਂ ਨੂੰ ਲਿਜਾਣ ਦਾ ਜੋ ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ ਜੀ, ਤਾਂ ਕਿ ਅੱਗੇ ਸਾਡੇ ਬੱਚਿਆਂ ਨੂੰ ਵੀ ਇਹ ਸੇਧ ਮਿਲੂਗੀ ਵੀ ਅਸੀਂ ਜੋ 350 ਸਾਲਾ ਸ਼ਹੀਦੀ ਦਿਹਾੜਾ ਜੋ ਮਨਾ ਰਹੇ ਹਾਂ, ਉਹ ਉਸ ਦੇ ਵਿੱਚ ਯੋਗਦਾਨ ਪਾਉਣਗੇ ਬੱਚੇ ਵੀ, ਅੱਗੇ ਤੋਂ ਜਾਇਆ ਕਰਾਂਗੇ, ਸਾਰੇ ਬੱਚੇ ਜਾਣਗੇ ਨਾਲ। ਸਾਨੂੰ ਵੀ ਸਾਰੀ ਸੰਗਤ ਨੂੰ ਬਹੁਤ ਵਧੀਆ ਲੱਗ ਰਿਹਾ ਜੀ ਤੇ ਸੰਗਤਾਂ ਬਹੁਤ ਹੀ ਪਿਆਰ ਤੇ ਸ਼ਰਧਾ ਨਾਲ ਜਾ ਰਹੀਆਂ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਜਿਹੜਾ ਕੰਮ ਆ ਗੌਰਮੈਂਟ ਨੇ ਕਰਿਆ, bhagwant mann ਸਰਕਾਰ ਨੇ ਬਹੁਤ ਵਧੀਆ ਕਰਿਆ। ਨਹੀਂ ਲੋਕ ਇੰਨੇ ਗਰੀਬੀ ਚ ਆ ਵੀ ਇੰਨੇ ਲੰਮੇ ਸਫ਼ਰ ਤੋਂ ਜਾਣ ਤੋਂ ਬਹੁਤ ਡਰਦੇ ਆ। ਹੈ ਜੀ, ਆਹ 3 ਦਿਨ ਸਫ਼ਰ ਆ, ਬਹੁਤ ਔਖਾ ਹੈ।
3 ਦਿਨਾਂ ਦਾ ਸਫ਼ਰ
ਇਹਦਾ ਬਹੁਤ ਬਹੁਤ ਧੰਨਵਾਦ ਹੈ। ਤੇ ਬਾਅਦ ਪੁਲਿਸ ਦਾ ਵੀ ਹੈ, ਜਿਹਨੇ ਬਹੁਤ ਵਧੀਆ ਕੰਟਰੋਲ ਕਰਿਆ ਟ੍ਰੈਫਿਕ ਤੇ। ਤੇ ਇਹ ਜਿਹਾ ਬਾਕੀ ਸਰਕਾਰਾਂ ਬਹੁਤ ਧੰਨਵਾਦ ਇਹਨਾਂ ਦਾ ਕਰੀਏ।
ਤੇ ਬਾਕੀ ਲੋਕਾਂ ਦਾ ਵੀ ਨਾਲ ਸਹਿਯੋਗ ਆ। ਖਾਣ ਪੀਣ ਦਾ, ਲੰਗਰ ਪਾਣੀ ਦਾ ਸਾਰਾ ਕੁਝ ਪ੍ਰਬੰਧ ਬਹੁਤ ਚੱਲ ਰਿਹਾ ਜੀ।
ਦੁਕਾਨ ਦਾ ਕੋਈ ਲੰਗਰ ਕਾਸੇ ਦਾ ਕੋਈ ਤੋੜਾ ਨਹੀਂ ਰਿਹਾ ਜੀ। ਹਾਂ, ਇਹ ਜੀ ਜਿਹੜਾ ਗੌਰਮੈਂਟ ਨੇ ਉਪਰਾਲਾ ਕਰਿਆ, ਬਹੁਤ ਵਧੀਆ ਕਰਿਆ। ਨਿੱਕੇ ਬੱਚਿਆਂ ਨੂੰ ਵੀ ਜਾਣ ਦਾ ਮੌਕਾ ਮਿਲਿਆ ਹੈ ਜੀ, ਤੇ ਉਹਨਾਂ ਨੂੰ ਵੀ ਸਿੱਖਿਆ ਮਿਲੂਗੀ ਜਾ ਕੇ, ਨਹੀਂ ਪਤਾ ਹੀ ਨਹੀਂ ਸੀ ਜਵਾਕਾਂ ਨੂੰ ਕਿੱਥੇ ਕੀ ਜਾਂਦਾ।
ਬਾਕੀ ਸਾਡਾ ਆਉਣ ਵਾਲਾ ਇਤਿਹਾਸ ਆ ਜਿਹੜਾ ਬੱਚਿਆਂ ਵਾਸਤੇ ਬਹੁਤ ਚੰਗਾ ਰਹੂ
ਹਾਂ, ਅਸੀਂ ਮਾਨਸਾ ਮੰਡੀ ਤੋਂ ਆ ਰਹੇ ਹਾਂ, ਬਹੁਤ ਤੜਕੇ ਦੇ 6 ਵਜੇ ਤੇ ਚੱਲੇ ਅਸੀਂ ਸਾਰੇ, ਕੋਈ ਸਾਨੂੰ ਕਿਤੇ ਦਿੱਕਤ ਨਹੀਂ ਆਈ ਕਾਸੇ ਕਿਸਮ ਦੀ ਹੈ ਜੀ।
ਤੇ ਨਾਲ ਲੋਕਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਆ ਵੀ
ਇਹ ਜਿਹੇ ਉਪਰਾਲੇ, ਹਾਂ, ਇਹ ਜਿਹੇ ਉਪਰਾਲੇ ਗੌਰਮੈਂਟ ਕਰਦੀ ਰਹੇ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ bhagwant mann ਸਰਕਾਰ ਨੇ ਟੂਰ ਇਹ ਲਵਾਏ ਨੇ, ਬਹੁਤ ਵਧੀਆ ਨੇ ਜਨਤਾ ਵਾਸਤੇ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਬਹੁਤ ਵਧੀਆ। ਸਾਡੇ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਜਾਣਕਾਰੀ ਹੋਊਗੀ। ਪਹਿਲਾਂ ਵਾਲੀਆਂ ਜਿਹੜੀਆਂ ਮਤਲਬ ਸਾਡੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ ਹੋਈਆਂ ਨੇ, ਉਹਨਾਂ ਬਾਰੇ ਵੀ ਸਾਡੇ ਬੱਚਿਆਂ ਨੂੰ ਜਾਣਕਾਰੀ ਮਿਲੂਗੀ ਤੇ ਆਉਣ ਵਾਲੀ ਪੀੜ੍ਹੀ ਇਸ ਕੰਮ ਵੱਲ ਜ਼ਿਆਦਾ ਧਿਆਨ ਦੇਵੇ ਤੇ ਗੁਰੂਆਂ ਪੀਰਾਂ ਦੇ ਮੁਤਾਬਕ ਚੱਲਦੇ ਰਹਿਣ। ਤੇ ਬਹੁਤ ਵਧੀਆ ਉਪਰਾਲਾ ਤੇ ਲੋਕਾਂ ਦਾ ਵੀ ਉਪਰਾਲਾ ਬਹੁਤ, ਜਿਹੜਾ ਆਉਣ ਜਾਣ ਚ ਖਾਣ ਪੀਣ ਦਾ ਸਭ ਕੁਝ ਵਧੀਆ ਚੱਲ ਰਿਹਾ ਜੀ। ਬਹੁਤ ਧੰਨਵਾਦ। ਅਸੀਂ ਮਾਨਸਾ ਤੋਂ ਚੱਲੇ ਹਾਂ ਜੀ ਤੜਕੇ 6, 6:30 ਵਜੇ ਦੇ ਤੇ ਤਲਵੰਡੀ ਸਾਬੋ ਤੋਂ ਨਗਰ ਕੀਰਤਨ ਦੇ ਨਾਲ ਚੱਲ ਰਹੇ ਹਾਂ। ਸ਼ਾਮ ਨੂੰ ਅਸੀਂ ਬਸਤੂਆਣਾ ਸਾਹਿਬ ਪਹੁੰਚਾਂਗੇ, ਰਾਤ ਉੱਥੇ ਸਟੇ ਆ। ਅਗਲੇ ਦਿਨ ਸਵੇਰ ਚੱਲ ਕੇ ਅਸੀਂ ਸੋਹਾਣਾ ਸਾਹਿਬ ਪਹੁੰਚਾਂਗੇ, ਫਿਰ ਉੱਥੇ ਸਟੇ ਆ। ਉਸ ਤੋਂ ਬਾਅਦ ਪਰਸੋਂ ਅਸੀਂ ਅਨੰਦਪੁਰ ਸਾਹਿਬ ਮੱਥਾ ਟੇਕ ਕੇ ਫਿਰ ਸਾਡੀ ਸਮਾਪਤੀ ਹੋਵੇਗੀ।